ਭੋਲੇਨਾਥ ਕੀ, ਕਾਰਤਿਕ ਮਹਾਰਾਜ ਕੀ ਜੈ, ਬਾਬੇ ਨਾਨਕ ਦੀ ਜੈ। ਦੇਖੋ, ਸਾਰਾ ਸਾਲ ਲੋਕੀ ਉਡੀਕਦੇ ਨੇ ਔਰ ਬਟਾਲਿਓਂ ਵੀ, ਬਟਾਲਿਓਂ ਪੰਜਾਬ, ਸਾਰੇ ਪੰਜਾਬ ਤੋਂ ਲੋਕੀ ਆਉਂਦੇ ਨੇ ਔਰ ਈਵਨ then ਮੇਰੇ ਖਿਆਲ ਲੋਕੀ ਪੰਜਾਬ ਤੋਂ, ਇੰਡੀਆ ਤੋਂ ਬਾਹਰੋਂ ਵੀ ਆਉਂਦੇ ਹੋਣਗੇ। ਇਹ ਮੇਲੇ ਦੇ ਨੌਵੀਂ ਦਸਵੀਂ ਨਾਲ, ਦੀਵਾਲੀ ਤੋਂ ਨੌਵੇਂ ਦਸਵੇਂ ਦਿਨ ਬਾਅਦ ਲੱਗਦਾ ਹੈ। ਇਸ਼ਨਾਨ ਇੱਥੇ 33 ਕਰੋੜ ਦੇਵੀ ਦੇਵਤਾ ਆਏ ਔਰ ਇਹਨਾਂ ਨੇ ਕਾਰਤਿਕ ਮਹਾਰਾਜ ਨੂੰ ਜਿਹੜੇ ਮਨਾਉਣ ਵਾਸਤੇ ਆਏ। ਜਦੋਂ ਕਾਰਤਿਕ ਮਹਾਰਾਜ ਜੀ ਰੁੱਸ ਕੇ ਇੱਥੇ ਆ ਕੇ ਬਿਰਾਜਮਾਨ ਹੋ ਗਏ ਇੱਥੇ, ਔਰ ਇੱਥੇ ਜਿਹੜਾ ਅਚਲ ਹੋ ਗਏ, ਅਚਲ ਹੋ ਗਏ ਇੱਥੇ, ਅਚਲ ਹੋ ਕੇ ਇੱਥੇ ਬੈਠ ਗਏ। ਔਰ ਇੱਥੇ ਆ ਕੇ ਉਸ ਤੋਂ ਬਾਅਦ ਦੀਵਾਲੀ ਤੋਂ ਨੌਵੇਂ ਦਸਵੇਂ ਬਾਅਦ ਇੱਥੇ ਮੇਲਾ ਲੱਗਦਾ, ਜਿਹੜਾ ਕਿ ਸਾਰੇ ਲੋਕੀ ਉਡੀਕਦੇ ਨੇ। ਔਰ ਇੱਥੇ ਹੀ ਬਹੁਤ ਹੀ ਹੁੰਗਾਰਾ ਹੈ ਔਰ ਮੇਲਾ ਇੰਨਾ ਭਰਵਾਂ ਲੱਗਾ ਹੋਇਆ, ਲੰਗਰ ਲੱਗੇ ਹੋਏ ਨੇ, 19 ਦੇ 20 ਲੰਗਰ ਟੋਟਲ ਅੰਦਰ ਲੱਗੇ ਹੋਏ ਗਰਾਊਂਡ ਦੇ ਵਿੱਚ। ਔਰ ਮਹਾਰਾਜ ਦੀ ਬੜੀ ਕਿਰਪਾ, ਸਵੇਰ ਦੀ ਰਸ਼ ਪੂਰਾ ਬੱਝਾ ਦਾ ਹੈ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਰਸ਼ ਹੈ, ਕਿੰਨਾ ਲੋਕੀ ਹੁੰਗਾਰਾ, ਲੋਕਾਂ ਦਾ ਉਤਸ਼ਾਹ ਵਾ। ਔਰ ਲੋਕੀ ਮੇਰੇ ਹਿਸਾਬ ਨਾਲ ਅੱਜ ਛੁੱਟੀ ਵੀ ਅਨਾਉਂਸ ਹੋਈ ਦੀ ਅੱਜ ਦੀ, ਔਰ ਕੱਲ ਵੀ ਛੁੱਟੀ ਹੋਈ ਇੱਕ ਹਿਸਾਬ ਦੀ, ਤਿੰਨ ਤਿੰਨ ਛੁੱਟੀਆਂ ਹੋਣੀਆਂ, ਸ਼ੁੱਕਰ, ਸ਼ਨੀ, ਐਤ।
ਹਿੰਦੂ, ਸਿੱਖ
ਸਾਰੇ ਇਕੱਠੇ ਨੇ ਜੀ, ਭਾਈਚਾਰਾ ਪ੍ਰਤੀਕ ਹੈ ਇਹ। ਹਿੰਦੂ ਸਿੱਖ ਇਕੱਠੇ ਨੇ, ਸਾਰੇ ਇਕੱਠੇ ਲੱਗੇ ਲੰਗਰ। ਆਹ ਸਰਦਾਰ ਜੀ ਖੜੇ ਨੇ, ਸਾਡੇ ਭਾਈ ਸਾਹਿਬ ਸਾਰੇ ਖੜੇ ਨੇ ਇੱਥੇ, ਸਾਰੇ ਮੈਂਬਰ, ਸਾਰੇ ਹਿੰਦੂ ਸਿੱਖ ਸਾਰੇ ਇਕੱਠੇ ਖੜੇ ਨੇ।
ਅੱਜ ਨੌਵੀਂ ਦਸਵੀਂ ਦੇ ਮੇਲੇ ਤੇ ਮੈਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰ ਬਟਾਲਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜਾ ਤਿਉਹਾਰ ਸਦੀਆਂ ਪੁਰਾਣਾ ਸਾਡਾ ਭਗਵਾਨ ਕਾਰਤਿਕ ਸਵਾਮੀ ਦੇ ਨਾਂ ਤੇ ਮਨਾਇਆ ਜਾਂਦਾ ਹੈ ਔਰ ਇਹਦਾ ਇਤਿਹਾਸ ਮੈਂ ਥੋੜ੍ਹੇ ਜਿਹੇ ਲਫ਼ਜ਼ਾਂ 'ਚ ਤੁਹਾਨੂੰ ਸਾਰੇ ਦੇਸ਼ ਵਿਦੇਸ਼ ਨੂੰ, ਕਿਉਂਕਿ ਚੈਨਲ ਨੇ ਸਾਰੀ ਜਗ੍ਹਾ ਪਹੁੰਚਣਾ ਹੈ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਭਗਵਾਨ ਸ਼ੰਕਰ ਨੇ ਆਪਣੇ ਦੋਵੇਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਦੇਣਾ ਸੀ, ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਵੀ ਜਿਹੜਾ ਪ੍ਰਿਥਵੀ ਦਾ ਪਹਿਲਾ ਚੱਕਰ ਲਾ ਕੇ ਆਊਗਾ, ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ। ਔਰ ਭਗਵਾਨ ਕਾਰਤਿਕ ਸਵਾਮੀ ਜਿਹੜੀ ਪਿਤਾ ਦਾ ਆਦੇਸ਼ ਸੁਣ ਕੇ ਆਪਣੀ ਮੋਰ ਦੀ ਸਵਾਰੀ ਤੇ ਪ੍ਰਿਥਵੀ ਦਾ ਚੱਕਰ ਲਾਉਣ ਵਾਸਤੇ ਚੱਲ ਪਏ। ਔਰ ਜਦੋਂ ਕਿ ਨਾਰਦ ਜੀ ਨੇ ਗਣੇਸ਼ ਮਹਾਰਾਜ ਨੂੰ ਕਿਹਾ, ਤੁਸੀਂ ਕਿੱਥੇ ਜਾਓਗੇ, ਤੁਸੀਂ ਆਪਣੇ ਮਾਤਾ ਪਿਤਾ ਦਾ ਹੀ ਚੱਕਰ ਲਾ ਲਓ, ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਣਾ। ਉਹਨਾਂ ਦੇ ਮੁਤਾਬਕ ਉਹਨਾਂ ਨੇ ਆਪਣੇ ਮਾਤਾ ਪਿਤਾ ਦਾ ਚੱਕਰ ਜਿਹੜਾ ਕੈਲਾਸ਼ ਉੱਥੇ ਹੀ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਆਪਣੇ ਮਾਤਾ ਪਿਤਾ ਕੋਲ ਲੈ ਲਿਆ। ਔਰ ਇਸ ਗੱਲ ਦਾ ਜਦੋਂ ਸੰਦੇਸ਼ਾ ਦੇਣਾ ਸੀ ਭਗਵਾਨ ਕਾਰਤਿਕ ਸਵਾਮੀ ਨੂੰ, ਨਾਰਦ ਜੀ ਇਸ ਪਵਿੱਤਰ ਧਰਤੀ ਤੇ ਭਗਵਾਨ ਕਾਰਤਿਕ ਸਵਾਮੀ ਵਿਸ਼ਰਾਮ ਕਰ ਰਹੇ ਸੀ, ਜਦੋਂ ਕਿ ਨਾਰਦ ਜੀ ਨੇ ਆ ਕੇ ਉਹਨਾਂ ਨੂੰ ਦੱਸਿਆ ਕਿ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਹੈ ਭਗਵਾਨ ਗਣੇਸ਼ ਜੀ ਮਹਾਰਾਜ ਨੂੰ ਮਿਲ ਗਿਆ। ਔਰ ਕਾਰਤਿਕ ਸਵਾਮੀ ਮਹਾਰਾਜ ਜੀ ਇੱਥੇ ਰੁਸ਼ਟ ਹੋ ਗਏ ਔਰ 33 ਕੋਟੀ ਦੇਵੀ ਦੇਵਤੇ ਇਹ ਦੋ ਦਿਨ ਨੌਵੀਂ ਔਰ ਦਸਵੀਂ ਦੇ ਮੇਲੇ ਤੇ, ਜਿਹੜਾ ਕਿ ਸਦੀਆਂ ਤੋਂ ਲੱਗ ਰਿਹਾ, ਇਸ ਦਿਨ ਭਗਵਾਨ ਕਾਰਤਿਕ ਸਵਾਮੀ ਨੂੰ ਇਸ ਜਗ੍ਹਾ ਤੇ ਮਨਾਉਣ ਆਏ ਹਨ, ਜਿਹੜੇ ਕਿ ਉਹ ਨਹੀਂ ਮੰਨੇ ਔਰ ਰੁੱਸ ਰਹੇ ਔਰ ਅਚਲ ਹੋ ਗਏ। ਉਹਨਾਂ ਕਿਹਾ, ਮੈਂ ਅਚਲ ਹੋ ਗਿਆ ਇੱਥੇ, ਮੈਂ ਇੱਥੋਂ ਨਹੀਂ ਜਾਣਾ। ਬੜੇ ਯਤਨਾਂ ਦੇ ਬਾਵਜੂਦ ਭਗਵਾਨ ਕਾਰਤਿਕ ਸਵਾਮੀ ਇੱਥੇ ਅਚਲ ਹੋਏ ਹਨ।
ਔਰ 33 ਕੋਟੀ ਦੇਵਤਾ ਕੋਲ ਵਰ ਲੈ ਲਿਆ ਵੀ ਹਰ ਸਾਲ ਅਸੀਂ ਇਸ ਸਥਾਨ ਤੇ ਆਵਾਂਗੇ ਔਰ ਉਹਦੇ ਹੀ ਇਵਜ਼ ਦੇ ਵਿੱਚ ਇਹ ਮੇਲਾ ਜਿਹੜਾ ਨੌਵੀਂ ਦਸਵੀਂ ਦਾ ਲੱਗਦਾ। ਬੜੀ ਦੂਰ ਦੂਰ ਤੋਂ ਸੰਗਤ ਆਉਂਦੀ ਹੈ, ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀ ਹੈ, ਆ ਕੇ ਇੱਥੇ ਮਨੋਕਾਮਨਾ ਆਪਣੀ ਪੂਰੀ ਕਰਦੀ।
ਹਲੇ ਦੇ ਹੀ ਆ ਲਾਗੇ ਤੇ ਪਿੰਡ ਤਲਵੰਡੀ ਬਸਤਾ ਤੇ ਗੁਰੂ ਨਾਨਕ ਦੇਵ ਜੀ ਦੇ ਆਏ ਆ ਤੇ ਇੱਥੇ ਬਹੁਤ ਕਿਰਪਾ ਜੀ। ਨੌਵੀਂ ਦਸਵੀਂ ਦਾ ਮੇਲਾ ਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਸਿੱਧ ਗੋਸ਼ਟ ਕੀਤੀ ਸੀ ਤੇ ਸ਼ਿਵ ਸੰਤ ਜੀ ਭੋਲੇਨਾਥ ਵੀ ਆਏ ਇੱਥੇ ਤੇ ਹੋਰ ਬਹੁਤ ਸੰਗਤਾਂ ਆਉਂਦੀਆਂ, ਬਹੁਤ ਕਿਰਪਾ ਇੱਥੇ ਜੀ।
ਜੀ।
ਤੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਹਰ ਸਾਲ ਦੇ ਸਾਲ ਮੇਲਾ ਲੱਗਦਾ ਇੱਥੇ, ਲੰਗਰ ਭਰਪੂਰ ਭਰਪੂਰ ਚੱਲਦੇ ਆ ਤੇ ਬਹੁਤ ਮਿਹਰ ਆ ਜੀ ਸਭ ਤੇ, ਕੋਈ ਸਭ ਤੋਂ ਬਹੁਤ ਵਧੀਆ ਜੀ।
ਸੋ ਹਿੰਦੂ
ਹਿੰਦੂ ਸਿੱਖ ਸਭ ਤੇ ਪ੍ਰਦੀਪ ਚੱਟਾ ਸਾਰਾ ਸਾਂਝਾ ਜੀ।
ਸਰੋਵਰ ਇੱਕੋ ਹੀ ਉੱਥੇ?
ਸਰੋਵਰ ਇੱਕੋ ਜੀ, ਇੱਕੋ ਹੀ ਸਭ ਸਿੰਘ, ਹਿੰਦੂ, ਸਿੱਖ, ਮਸਾਈ ਕੋਈ ਵੀ ਆਵੇ ਜੀ ਇੱਥੇ ਗੁਰੂ ਘਰ ਦੇ ਵਿੱਚ ਸਭ ਇੱਕ ਹੀ ਆ ਜੀ।
ਕਿੰਨੀ ਕੁ ਕਿਰਪਾ ਫਿਰ?
ਬਹੁਤ ਕਿਰਪਾ ਜੀ, ਬਹੁਤ ਬਾਬੇ ਨਾਨਕ ਦੀ ਬਹੁਤ ਜੀ ਕਿਰਪਾ ਜੀ, ਬਹੁਤ ਭਰੋਸਾ। ਲੰਗਰ ਭੰਡਾਰੇ ਸਾਰੇ ਧਰਮਾਂ ਦੇ ਲਾਏ ਆ ਜੀ, ਸਾਰੇ ਧਰਮਾਂ ਦੇ।